ਅਰਸਮ ਬੂਟਸ ਤੋਂ ਹੈਲੋ, ਆਸ਼ੀਸ਼ ਮਿੱਤਲ, ਅਤੇ ਇਸ ਵੀਡੀਓ ਵਿੱਚ ਅਸੀਂ ਬਿਸਤਰੇ ਬਾਰੇ ਗੱਲ ਕਰਾਂਗੇ। ਜੇਕਰ ਤੁਸੀਂ ਆਪਣੇ ਘਰ ਲਈ ਇੱਕ ਡਿਜ਼ਾਈਨਰ ਬੈੱਡ ਲੱਭ ਰਹੇ ਹੋ, ਇਸ ਲਈ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਸਵਾਲ ਜਾਂ ਕੋਈ ਗੱਲ ਹੈ, ਤਾਂ ਇਸ ਨਾਲ ਸਭ ਕੁਝ ਸਾਫ਼ ਹੋ ਜਾਵੇਗਾ, ਤਾਂ ਤੁਹਾਡੇ ਲਈ ਬੱਲੇ ਨੂੰ ਖਰੀਦਣਾ ਬਹੁਤ ਆਸਾਨ ਹੋ ਜਾਵੇਗਾ। Design, size, colour, storage, side table ਅਤੇ night stands bed side tables ਦੇ ਰੂਪ ਵਿੱਚ ਬੋਲਦੇ ਹਨ। ਇਸ ਦੇ ਨਾਲ ਸਾਡੇ ਕੋਲ ਇੱਕ ਬੈੱਡਰੂਮ ਕੁਰਸੀ, ਇੱਕ ਬਹੁਤ ਹੀ ਵਿਲੱਖਣ ਸੰਕਲਪ ਹੈ। ਇੱਕ ਸਾਈਡ ਟੇਬਲ ਦੇ ਨਾਲ ਸਾਡੇ ਕੋਲ ਇੱਕ ਕੁਰਸੀ ਹੈ। ਆਓ ਪਹਿਲਾਂ ਗੱਲ ਕਰੀਏ।
ਜੇ ਅਸੀਂ ਇੱਕ ਬਿਸਤਰੇ ਦੇ ਆਕਾਰ ਦੀ ਗੱਲ ਕਰੀਏ ਤਾਂ ਭਾਰਤ ਵਿੱਚ ਕਿੰਗ ਸਾਈਜ਼ ਕਿੰਗ ਸਾਈਜ਼ ਛੇ ਫੁੱਟ ਅਤੇ ਸਾਢੇ ਫੁੱਟ ਗੁਣਾ ਅਠੱਤਰ ਇੰਚ ਹੈ। ਜਦੋਂ ਵੀ ਅਸੀਂ ਬੈੱਡ ਦੇ ਆਕਾਰ ਦੀ ਗੱਲ ਕਰਦੇ ਹਾਂ, ਇਹ ਅਸਲ ਵਿੱਚ ਗੱਦੇ ਦਾ ਆਕਾਰ ਹੁੰਦਾ ਹੈ। ਇਸ ਲਈ ਜੋ ਵੀ ਤੁਹਾਡਾ ਬਿਸਤਰਾ ਇਸ ਆਕਾਰ ਦੇ ਅੰਦਰ ਬਣਾਇਆ ਗਿਆ ਹੈ, ਉਹ ਡਿਜ਼ਾਈਨ ਤੁਹਾਡੇ ਬਾਕੀਆਂ ਵਾਂਗ ਉਭਰਿਆ ਹੋਇਆ ਹੋਵੇਗਾ। ਜੇਕਰ ਸਾਈਡ ਤੇ ਬਹੁਤ ਜ਼ਿਆਦਾ ਡਿਜ਼ਾਈਨ ਜਾਂ ਨੱਕਾਸ਼ੀ ਹੈ, ਤਾਂ ਸੱਟਾ ਉਸੇ ਅਨੁਪਾਤ ਵਿੱਚ ਇਸ ਤੋਂ ਵੱਡਾ ਹੋਵੇਗਾ, ਪਰ ਆਕਾਰ ਗੱਦੇ ਦਾ ਹੈ। ਕਿੰਗ ਸਾਈਜ਼ ਦਾ ਅਰਥ ਹੈ ਛੇ ਗੁਣਾ ਸਾਢੇ ਛੇ, ਰਾਣੀ ਦਾ ਆਕਾਰ ਦਾ ਅਰਥ ਹੈ ਪੰਜ ਫੁੱਟ ਗੁਣਾ ਸਾਢੇ ਛੇ ਫੁੱਟ ਛੇ ਅਤੇ ਚੌਥਾਈ ਵੀ ਫੁੱਟ ਤਿੰਨ ਇੰਚ ਘੱਟ। ਇਸ ਲਈ ਜੇਕਰ ਤੁਸੀਂ ਉਸ ਆਕਾਰ ਨੂੰ ਚਾਹੁੰਦੇ ਹੋ ਤਾਂ ਉਹੀ ਬਣ ਗਿਆ ਹੈ।
ਇਸ ਤੋਂ ਇਲਾਵਾ ਇੱਥੇ super king size, deluxe size ਅਤੇ ਭਾਰਤ ਤੋਂ ਬਾਹਰ ਕੈਲੀਫੋਰਨੀਆ ਕਿੰਗ, ਈਸਟਰਨ ਕਿੰਗ ਵਰਗੇ ਕਈ ਵੱਖ-ਵੱਖ ਆਕਾਰ ਉਪਲਬਧ ਹਨ। ਦੁਬਈ ਵਿੱਚ ਵੱਖ-ਵੱਖ ਆਕਾਰ ਹਨ, ਆਸਟ੍ਰੇਲੀਆ ਵਿੱਚ ਵੱਖ-ਵੱਖ ਆਕਾਰ ਹਨ, ਜ਼ਿਆਦਾਤਰ ਇੱਥੇ ਆਲੇ-ਦੁਆਲੇ ਹਨ। ਇਸ ਲਈ ਤੁਸੀਂ ਜੋ ਵੀ ਆਕਾਰ ਚਾਹੁੰਦੇ ਹੋ, ਤੁਹਾਡਾ ਬਿਸਤਰਾ ਉਸ ਅਨੁਸਾਰ ਬਣਾਇਆ ਜਾਵੇਗਾ।
ਆਮ ਤੌਰ ਤੇ ਬੈੱਡ ਦੇ ਨਾਲ ਸਾਈਡ ਟੇਬਲ ਹੁੰਦੇ ਹਨ। ਇਹਨਾਂ ਨੂੰ ਬੈੱਡ ਸਾਈਡ ਟੇਬਲ ਜਾਂ ਨਾਈਟ ਸਟੈਂਡ ਵੀ ਕਿਹਾ ਜਾਂਦਾ ਹੈ। ਤੁਹਾਨੂੰ ਇੱਕ ਜਾਂ ਦੋ ਦੀ ਜ਼ਰੂਰਤ ਹੈ। ਤੁਹਾਡੀ ਜ਼ਰੂਰਤ ਤੁਹਾਡੇ ਕੋਲ ਜਗ੍ਹਾ ਦੇ ਅਨੁਸਾਰ ਹੈ ਅਤੇ ਬੈੱਡ ਸਾਈਡ ਟੇਬਲ ਆਮ ਤੌਰ ਤੇ ਦਰਾਜ਼ ਦੇ ਨਾਲ ਹੈ।
ਇਸ ਵਿੱਚ ਸਾਡੇ ਕੋਲ ਤਿੰਨ ਦਰਾਜ਼ ਹਨ, ਇੱਕ, ਦੋ, ਤਿੰਨ। ਉਚਾਈ ਵੀਹ ਇੰਚ ਹੈ, ਅੱਗੇ ਤੋਂ ਪਿੱਛੇ ਸੱਠ ਇੰਚ ਹੈ ਅਤੇ ਸੱਜੇ ਪਾਸੇ ਦੀ ਲੱਤ ਵੀ ਵੀਹ ਇੰਚ ਹੈ। ਇਸ ਲਈ ਦੋ ਫੁੱਟ
ਦੋ ਫੁੱਟ ਤੋਂ ਵੱਧ ਤੁਹਾਡਾ ਬਿਸਤਰਾ, ਜੋ ਲਗਭਗ ਛੇ ਅਤੇ ਇੱਕ ਚੌਥਾਈ ਫੁੱਟ ਹੈ, ਯਾਨੀ ਛੇ ਅਤੇ ਚੌਥਾਈ ਫੁੱਟ ਅਤੇ ਚਾਰ ਫੁੱਟ ਅਤੇ ਦਸ ਅਤੇ ਇੱਕ ਚੌਥਾਈ ਫੁੱਟ ਦਾ ਖੇਤਰਫਲ, ਤੁਹਾਨੂੰ ਛੇ ਅਤੇ ਚੌਥਾਈ ਫੁੱਟ ਦੇ ਖੇਤਰ ਦੀ ਜ਼ਰੂਰਤ ਹੈ। ਇਸ ਬਿਸਤਰੇ ਨੂੰ ਪਿਛਲੀ ਕੰਧ ਤੇ ਰੱਖੋ।
ਤੁਹਾਡੇ ਸਾਹਮਣੇ ਇੱਕ ਖੁੱਲ੍ਹਾ ਹੈ। ਹੁਣ ਅਸੀਂ ਬਿਸਤਰੇ ਦੇ ਆਕਾਰ ਬਾਰੇ ਗੱਲ ਕਰਦੇ ਹਾਂ। ਇੱਕ ਬੈੱਡ ਵਿੱਚ ਦੋ ਚੀਜ਼ਾਂ ਹੁੰਦੀਆਂ ਹਨ, ਪਿੱਛੇ ਅਤੇ ਅੱਗੇ।
ਅਸੀਂ ਵਿਚਕਾਰਲੇ ਹਿੱਸੇ ਬਾਰੇ ਵੀ ਗੱਲ ਕਰਾਂਗੇ। ਪਿਛਲਾ ਅਤੇ ਅਗਲਾ ਹਿੱਸਾ ਟੀਕ ਦੀ ਲੱਕੜ ਦੇ ਬਣੇ ਹੁੰਦੇ ਹਨ। ਲੱਕੜ ਵਿੱਚ ਪਿਛਲੇ ਰਜਾਈ ਦੇ ਨਾਲ-ਨਾਲ ਐਂਟੀਕ ਗੋਲਡ ਪੇਂਟ ਹੁੰਦਾ ਹੈ। ਸਮਕਾਲੀ ਆਧੁਨਿਕ ਡਿਜ਼ਾਈਨ, ਜਿਸ ਨੂੰ ਤੁਸੀਂ ਅੰਦਰੋਂ ਬਹੁਤ ਕੁਝ ਦੇਖਦੇ ਹੋ, ਉਹ ਵੀ ਆਰਾਮਦਾਇਕ ਹੈ। ਜੇਕਰ ਤੁਸੀਂ ਬੈਕ ਰੈਸਟ ਆਲਮ ਨਾਲ ਬੈਠਣਾ ਚਾਹੁੰਦੇ ਹੋ ਤਾਂ ਇਹ ਬਹੁਤ ਆਰਾਮਦਾਇਕ ਹੈ ਅਤੇ ਇਸੇ ਤਰ੍ਹਾਂ ਸਾਡੇ ਕੋਲ ਫਰੰਟ ਤੇ ਡਿਜ਼ਾਈਨ ਹੈ। ਇਹ ਬਿਸਤਰਾ ਸਾਰੇ ਪੋਸਟਰ ਬੈੱਡਾਂ ਦਾ ਅੰਤ ਵੀ ਹੈ, ਕਿਉਂਕਿ ਤੁਸੀਂ ਇੱਥੇ ਜੋ ਡਿਜ਼ਾਈਨ ਦੇਖ ਰਹੇ ਹੋ ਉਸ ਨੂੰ ਪੋਸਟਰ ਬੈੱਡ ਕਿਹਾ ਜਾਂਦਾ ਹੈ। ਇਸ ਦੇ ਅੰਦਰ ਸਾਡੇ ਕੋਲ ਥੰਮ ਹਨ, ਉਹਨਾਂ ਨੂੰ ਪੋਸਟਰ ਕਿਹਾ ਜਾਂਦਾ ਹੈ ਅਤੇ ਇਸ ਨੂੰ ਚਾਰ ਪੋਸਟਰ ਬੈੱਡ ਵੀ ਕਿਹਾ ਜਾਂਦਾ ਹੈ।
ਇਸ ਦੇ ਅੰਦਰ ਇੱਕ ਬਹੁਤ ਛੋਟਾ ਆਧਾ ਪੋਸਟਰ ਹੈ ਜੋ ਕਿ ਇੱਕ ਡਿਜ਼ਾਈਨ ਦੇ ਰੂਪ ਵਿੱਚ ਬਣਾਇਆ ਗਿਆ ਹੈ। ਇਸ ਲਈ ਸਾਰੇ ਪੋਸਟਰ ਬੈੱਡ ਵੀ ਗਿਣਦੇ ਹਨ, ਪਰ ਪੋਸਟਰ ਬੈੱਡ ਵਿੱਚ ਤੁਹਾਡੇ ਕੋਲ ਚਾਰ ਪੁਤਲੀਆਂ ਹਨ ਅਤੇ ਉੱਪਰ ਇੱਕ ਕੈਨੋਪੀ ਹੈ, ਜਿਸ ਨੂੰ ਪਰਦਾ ਬੈੱਡ ਵੀ ਕਿਹਾ ਜਾਂਦਾ ਹੈ ਅਤੇ ਇਸ ਨੂੰ ਪੈਲੇਸ ਬੈੱਡ ਵੀ ਕਿਹਾ ਜਾਂਦਾ ਹੈ। ਇਸ ਲਈ ਇਹ ਸਭ ਇਸ ਦੇ ਨਾਮ ਵਿੱਚ ਹਨ। ਤੁਸੀਂ ਇਹ ਫੋਟੋਆਂ ਸਕਰੀਨ ਦੇ ਅੰਦਰ ਡਿਜ਼ਾਈਨਿੰਗ ਹਿੱਸੇ ਦੇ ਅੰਦਰ ਦੇਖ ਰਹੇ ਹੋ। ਜੇ ਤੁਸੀਂ ਪਿੱਠ ਤੇ ਰਜਾਈ ਨਹੀਂ ਚਾਹੁੰਦੇ, ਤੁਹਾਨੂੰ ਉੱਚੀ ਬੈਕ ਚਾਹੀਦੀ ਹੈ, ਡਿਜ਼ਾਈਨ ਦੇ ਇਹ ਸਾਰੇ ਵਿਕਲਪ ਮੌਜੂਦ ਹਨ। ਇਸ ਤੋਂ ਇਲਾਵਾ ਬੈੱਡ ਵਿੱਚ ਪਲੇਟਫਾਰਮ ਬੈੱਡ ਵੀ ਹਨ, ਜਿਸ ਵਿੱਚ ਕੋਈ ਵੀ ਸਾਹਮਣੇ ਨਹੀਂ ਹੈ, ਸਿਰਫ ਪਿੱਛੇ ਹੈ। ਇਸ ਲਈ ਤਿੰਨ ਪਾਸੇ ਖੁੱਲ੍ਹਾ ਬੈੱਡ ਪਲੇਟਫਾਰਮ ਬੈੱਡ ਵਿੱਚ ਵੀ ਇੱਕ ਬਹੁਤ ਹੀ ਸੰਕਲਪ ਹੈ। ਇਹ ਇੱਕ ਆਧੁਨਿਕ ਸੰਕਲਪ ਹੈ। ਤਿੰਨਾਂ ਪਾਸਿਆਂ ਤੋਂ ਤੁਸੀਂ ਕਿਤੇ ਵੀ ਸੌਂ ਸਕਦੇ ਹੋ। ਇਸ ਲਈ ਇਹ ਇੱਕ ਬਹੁਤ ਵਧੀਆ ਵਿਕਲਪ ਹੈ। ਜੇਕਰ ਤੁਸੀਂ ਇਹ ਚਾਹੁੰਦੇ ਹੋ ਤਾਂ ਆਓ ਸਾਈਡ ਟੇਬਲਾਂ ਬਾਰੇ ਗੱਲ ਕਰੀਏ, ਕਿਉਂਕਿ ਜਦੋਂ ਤੁਸੀਂ ਸੌਂਦੇ ਹੋ ਤਾਂ ਤੁਹਾਡੇ ਨਾਲ ਪਾਣੀ ਦੀ ਬੋਤਲ ਦੀ ਲੋੜ ਹੁੰਦੀ ਹੈ, ਤੁਹਾਡੀ ਕਿਤਾਬ, ਜੇ ਤੁਸੀਂ ਕਿਤਾਬ ਪੜ੍ਹਦੇ ਹੋ ਤਾਂ ਤੁਹਾਡੀ ਦਵਾਈ। ਹਰ ਕਿਸੇ ਕੋਲ ਮੋਸਟਲੀ ਮੋਬਾਈਲ ਹੁੰਦਾ ਹੈ ਅਤੇ ਹਰ ਕੋਈ ਬਿਸਤਰੇ ਦੇ ਕੋਲ ਹੀ ਸੌਂਦਾ ਹੈ, ਤਾਂ ਜੋ ਤੁਸੀਂ ਕਾਲ ਦੇ ਦੌਰਾਨ ਆਸਾਨੀ ਨਾਲ ਇਸ ਤੱਕ ਪਹੁੰਚ ਸਕੋ। ਇੱਕ ਮੋਬਾਈਲ ਚਾਰਜਰ ਹੈ, ਤੁਸੀਂ ਇਸ ਵਿੱਚ ਉਹ ਸਭ ਸਟੋਰ ਕਰ ਸਕਦੇ ਹੋ ਅਤੇ ਇਹ ਬਹੁਤ ਆਸਾਨੀ ਨਾਲ ਪਹੁੰਚਯੋਗ ਹੈ। ਬਸ ਪਹੁੰਚੋ ਅਤੇ ਬੱਲੇ ਦੇ ਬਿਲਕੁਲ ਬਾਹਰ ਆਪਣੀ ਜਗ੍ਹਾ ਦੇ ਅਨੁਸਾਰ ਇੱਕ ਸਾਈਡ ਟੇਬਲ ਜਾਂ ਦੋ ਸਾਈਡ ਟੇਬਲ ਚੁੱਕੋ।
ਹੁਣ ਗੱਲ ਕਰੀਏ ਮੱਧ ਖੇਤਰ ਦੀ। ਮੱਧ ਖੇਤਰ ਵਿੱਚ ਸਾਡੇ ਕੋਲ ਜ਼ਿਆਦਾਤਰ ਦੋ ਧਾਰਨਾਵਾਂ ਹਨ, ਸਟੋਰੇਜ ਜਾਂ ਸਟੋਰੇਜ ਤੋਂ ਬਿਨਾਂ। ਇਸ ਲਈ ਮੂਲ ਰੂਪ ਵਿੱਚ ਸਟੋਰੇਜ ਬਿਨਾਂ ਸਟੋਰੇਜ ਦੇ ਇਹ ਬੈੱਡ ਸਟੋਰੇਜ ਨੂੰ ਧਿਆਨ ਵਿੱਚ ਰੱਖ ਕੇ ਬਣਾਇਆ ਗਿਆ ਹੈ ਅਤੇ ਸਾਡੇ ਕੋਲ ਸਟੋਰੇਜ ਵਿੱਚ ਬਹੁਤ ਸਾਰੇ ਵਿਕਲਪ ਵੀ ਹਨ। ਇਹ ਹਾਈਡ੍ਰੋਲਿਕ ਦੇ ਨਾਲ ਸਾਈਡ ਸਟੋਰੇਜ ਹੈ, ਇਸ ਲਈ ਖੋਲ੍ਹਣਾ ਬਹੁਤ ਆਸਾਨ ਹੈ, ਇਸ ਨੂੰ ਬੰਦ ਕਰਨਾ ਬਹੁਤ ਆਸਾਨ ਹੈ ਅਤੇ ਇਸ ਨੂੰ ਬੰਦ ਕਰਨਾ ਬਹੁਤ ਆਸਾਨ ਹੈ। ਤੁਹਾਨੂੰ ਇੱਕ ਮੋਰੀ ਬਣਾਉਣ ਦੀ ਲੋੜ ਨਹੀਂ ਹੈ। ਜੇ ਤੁਸੀਂ ਚਾਹੁੰਦੇ ਹੋ, ਤੁਸੀਂ ਇਸ ਨੂੰ ਇੱਕ ਉਂਗਲ ਜਾਂ ਦੋ ਉਂਗਲਾਂ ਨਾਲ ਖੋਲ੍ਹ ਸਕਦੇ ਹੋ
ਅਤੇ ਇਸ ਨੂੰ ਵਰਤੋ ਸਮਾਨ ਰੱਖੋ, ਇਸ ਨੂੰ ਬਾਹਰ ਕੱਢੋ, ਇਸ ਨੂੰ ਵਾਪਸ ਕਰੋ। ਅਤੇ ਸਾਈਡ ਸਟੋਰੇਜ ਦਾ ਫਾਇਦਾ ਇਹ ਹੈ ਕਿ ਤੁਹਾਨੂੰ ਪੂਰਾ ਖੇਤਰ ਆਸਾਨੀ ਨਾਲ ਮਿਲ ਜਾਂਦਾ ਹੈ। ਮੈਂ ਇਸ ਖੇਤਰ ਵਿੱਚ ਵੀ ਪਹੁੰਚ ਸਕਦਾ ਹਾਂ ਅਤੇ ਮੈਂ ਇਸ ਖੇਤਰ ਵਿੱਚ ਵੀ ਪਹੁੰਚ ਸਕਦਾ ਹਾਂ। ਇਸ ਲਈ ਸਾਡੇ ਕੋਲ ਸਾਰਾ ਖੇਤਰ ਖੁੱਲ੍ਹਾ ਹੈ। ਇਸ ਤੋਂ ਇਲਾਵਾ ਸਾਈਡ ਦਰਾਜ਼ ਦਾ ਵਿਕਲਪ ਹੈ। ਜੇਕਰ ਤੁਸੀਂ ਹੇਠਾਂ ਤੋਂ ਦਰਾਜ਼ ਚਾਹੁੰਦੇ ਹੋ ਤਾਂ ਤੁਸੀਂ ਇੱਥੋਂ ਦਰਾਜ਼ ਕਰ ਸਕਦੇ ਹੋ।
ਦਰਾਜ਼ਾਂ ਦੇ ਨਾਲ ਮੁੱਦਾ ਇਹ ਹੈ ਕਿ ਤੁਹਾਡੇ ਕੋਲ ਇੱਥੇ ਜੋ ਦਰਾਜ਼ ਹੈ ਉਹ ਛੋਟਾ ਹੋਵੇਗਾ, ਕਿਉਂਕਿ ਸਾਈਡ ਟੇਬਲ ਤੁਹਾਡੇ ਦਰਾਜ਼ ਨੂੰ ਪੂਰੀ ਤਰ੍ਹਾਂ ਖੁੱਲ੍ਹਣ ਨਹੀਂ ਦੇਵੇਗਾ ਜਾਂ ਤੁਹਾਨੂੰ ਇਸ ਪਾਸੇ ਸਾਈਡ ਟੇਬਲ ਨੂੰ ਸਥਾਪਿਤ ਨਹੀਂ ਕਰਨਾ ਚਾਹੀਦਾ ਹੈ। ਅਤੇ ਦਰਾਜ਼ ਦਾ ਦੂਸਰਾ ਮੁੱਦਾ ਇਹ ਹੈ ਕਿ ਇਹ ਤੁਹਾਡੇ ਪੂਰੇ ਖੇਤਰ ਨੂੰ ਕਵਰ ਨਹੀਂ ਕਰਦਾ, ਕਿਉਂਕਿ ਦਰਾਜ਼ ਬਣਾਉਣ ਅਤੇ ਚੈਨਲਾਂ ਨੂੰ ਸਥਾਪਿਤ ਕਰਨ ਲਈ ਅੰਦਰ ਸਹਾਇਤਾ ਦੀ ਲੋੜ ਹੁੰਦੀ ਹੈ, ਤਾਂ ਉਹ ਖੇਤਰ ਵੀ ਘਟ ਜਾਂਦਾ ਹੈ। ਇਸ ਲਈ ਇਹ ਸਾਈਡ ਦਰਾਜ਼ਾਂ ਦਾ ਇੱਕ ਪੁਆਇੰਟ ਹੈ। ਇਸ ਤੋਂ ਇਲਾਵਾ ਅਸੀਂ ਡੋਰ ਬਣਾਉਂਦੇ ਹਾਂ। ਇੱਕ ਪਾਸੇ ਤੁਸੀਂ ਇਹ ਦੂਰੀ ਲਓ, ਸਾਈਡ ਦਰਾਜ਼ ਲਓ। ਜੇ ਤੁਸੀਂ ਫਰੰਟ ਓਪਨ ਚਾਹੁੰਦੇ ਹੋ ਤਾਂ ਇਹ ਧਾਰਨਾ ਵੀ ਬਣ ਗਈ ਹੈ। ਸਾਡੇ ਕੋਲ ਪੂਰਾ ਫਰੰਟ ਖੁੱਲ੍ਹਾ ਹੈ। ਇਸ ਲਈ ਅਸੀਂ ਤੁਹਾਡੀਆਂ ਲੋੜਾਂ ਦੇ ਆਧਾਰ ਤੇ ਇਹ ਸਾਰੇ ਵਿਕਲਪ ਪ੍ਰਦਾਨ ਕਰਦੇ ਹਾਂ, ਜਿਵੇਂ ਤੁਸੀਂ ਚਾਹੁੰਦੇ ਹੋ। ਜਦੋਂ ਅਸੀਂ ਇੱਕ ਬਿਸਤਰਾ ਬਣਾਉਂਦੇ ਹਾਂ, ਜੇ ਤੁਹਾਡੇ ਪਾਸੇ ਵੀ ਨੱਕਾਸ਼ੀ ਹੁੰਦੀ ਹੈ ਤਾਂ ਤੁਸੀਂ ਦੇਖੋਗੇ ਕਿ ਇਹ ਸਾਦਾ ਹੈ। ਜੇ ਤੁਸੀਂ ਸਾਈਡ ਵਿੱਚ ਵੀ ਨੱਕਾਸ਼ੀ ਕਰਦੇ ਹੋ ਤਾਂ ਇਹ ਵੀ ਪੂਰੀ ਤਰ੍ਹਾਂ ਪੁਰਾਣਾ ਹੈ। ਤਾਂ ਅਸੀਂ ਇਹ ਸਾਰਾ ਡੱਬਾ ਬਣਾਉਂਦੇ ਹਾਂ। ਪਲਾਈ ਵਿੱਚ ਤੁਸੀਂ ਟੀਕ ਪਲਾਈ ਅਤੇ ਪਲਾਈ ਦੀ ਲੱਕੜ ਦੇ ਅੰਦਰ ਵੇਖ ਰਹੇ ਹੋ ਕਿ ਇਹ ਸਾਗ ਦੀ ਲੱਕੜ ਨਹੀਂ ਹੈ।
ਤਾਂ ਇਸ ਬੈੱਡ ਦੇ ਅੱਗੇ ਅਤੇ ਪਿੱਛੇ ਸਾਗ ਦੀ ਲੱਕੜ ਵਿੱਚ ਹੈ, ਜਿਵੇਂ ਤੁਸੀਂ ਦੇਖ ਰਹੇ ਹੋ।
ਨੱਕਾਸ਼ੀ ਲੱਕੜ ਵਿੱਚ ਕੀਤੀ ਜਾਂਦੀ ਹੈ, ਪਲਾਈ ਵਿੱਚ ਨਹੀਂ। ਇਸ ਲਈ ਤੁਸੀਂ ਜੋ ਵੀ ਡਿਜ਼ਾਈਨ ਦੇਖ ਰਹੇ ਹੋ, ਟੀਕ ਦੀ ਲੱਕੜ, ਐਂਟੀਕ ਗੋਲਡ ਪੇਂਟ, ਗਾਹਕ ਦੀ ਜ਼ਰੂਰਤ ਅਨੁਸਾਰ ਉਹ ਫੈਬਰਿਕ ਹੈ। ਜੇ ਤੁਸੀਂ ਫੈਬਰਿਕ ਚਾਹੁੰਦੇ ਹੋ ਤਾਂ ਇਸ ਦੇ ਲਈ ਬਹੁਤ ਸਾਰੇ ਵਿਕਲਪ ਹਨ। ਇਹ ਸਭ ਪਸੰਦ ਦੇ ਅਨੁਸਾਰ ਹੈ।
ਸਟੋਰੇਜ ਲਈ ਸਾਈਜ਼, ਡਿਜ਼ਾਈਨ, ਕਲਰ ਵਿਕਲਪ, ਜਿਵੇਂ ਕਿ ਤੁਹਾਨੂੰ ਆਪਣੀ ਪਸੰਦ ਦੇ ਸਾਈਡ ਟੇਬਲ ਇਹ ਲਈ ਦੀ ਲੋੜ ਹੁੰਦੀ ਹੈ।
ਜਾਂ ਦੋ, ਜਿਵੇਂ ਤੁਸੀਂ ਚਾਹੁੰਦੇ ਹੋ। ਇੱਥੇ ਹਜ਼ਾਰਾਂ ਬੈੱਡ ਡਿਜ਼ਾਈਨ ਹਨ, ਜਿਸ ਨੂੰ ਤੁਸੀਂ ਪਸੰਦ ਕਰਦੇ ਹੋ ਉਸ ਨੂੰ ਚੁਣੋ, ਅਸੀਂ ਇਸ ਨੂੰ ਤੁਹਾਡੇ ਲਈ ਬਣਾਵਾਂਗੇ। ਮਹੱਤਵਪੂਰਨ ਬਿੰਦੂ ਬਿਸਤਰੇ ਦੇ ਗੱਦੇ ਦੀ ਉਚਾਈ ਅਤੇ ਮੋਟਾਈ ਚਟਾਈ ਚਾਰ ਇੰਚ, ਪੰਜ ਇੰਚ, ਛੇ ਇੰਚ, ਅੱਠ ਇੰਚ, ਦਸ ਇੰਚ, ਬਾਰਾਂ ਇੰਚ, ਅਠਾਰਾਂ ਇੰਚ, ਚੌਵੀ ਇੰਚ। ਇਸ ਲਈ ਚਾਰ ਇੰਚ ਤੋਂ ਲੈ ਕੇ ਦੋ ਫੁੱਟ ਤੱਕ ਦਾ ਗੱਦਾ ਆਮ ਤੌਰ ਤੇ ਉਪਲਬਧ ਹੁੰਦਾ ਹੈ ਬਾਜ਼ਾਰ।
ਅਤੇ ਜੇਕਰ ਤੁਹਾਨੂੰ ਜੋ ਵੀ ਗੱਦਾ ਪਸੰਦ ਹੈ, ਉਸ ਅਨੁਸਾਰ ਮੱਧ ਖੇਤਰ ਦਾ ਫੈਸਲਾ ਕੀਤਾ ਗਿਆ ਹੈ। ਹੁਣ ਇਹ ਬੈਠੋ, ਮੈਂ ਇੱਥੇ ਬੈਠਦਾ ਹਾਂ। ਇਸ ਲਈ ਗੱਦੇ ਨੂੰ ਲਗਾਉਣ ਤੋਂ ਬਾਅਦ ਲਗਭਗ ਇਸ ਤਰ੍ਹਾਂ ਦੀ ਉਚਾਈ ਹੋਵੇਗੀ ਅਤੇ ਉਹ ਉਚਾਈ ਵੀ ਆਰਾਮਦਾਇਕ ਹੈ। ਜਦੋਂ ਅਸੀਂ ਬਿਸਤਰੇ ਤੋਂ ਹੇਠਾਂ ਉਤਰਦੇ ਹਾਂ ਤਾਂ ਕੀ ਹੁੰਦਾ ਹੈ?
ਦੇਖੋ, ਜਿਸ ਸਮੇਂ ਅਸੀਂ ਬਾਜ਼ੀ ਤੇ ਜਾ ਰਹੇ ਹਾਂ, ਅਸੀਂ ਬਾਜ਼ੀ ਤੇ ਜਾ ਰਹੇ ਹਾਂ, ਉਸ ਸਮੇਂ ਅਸੀਂ ਆਮ ਤੌਰ ਤੇ ਜਾਗਦੇ ਹਾਂ, ਨਹੀਂ ਤਾਂ ਅਸੀਂ ਰਾਤ ਨੂੰ ਚੱਲ ਰਹੇ ਹਾਂ, ਪਰ ਜਿਸ ਸਮੇਂ ਅਸੀਂ ਹੇਠਾਂ ਆ ਰਹੇ ਹਾਂ, ਅਸੀਂ ਥੋੜ੍ਹੀ ਜਿਹੀ ਨੀਂਦ ਵਿੱਚ ਹੋ ਸਕਦੇ ਹਾਂ, ਅੱਚੇ ਨਿੰਮ ਵਿੱਚ ਹੋਵੇ। ਇਸ ਲਈ ਬਿਸਤਰ ਤੋਂ ਉਤਰਦੇ ਸਮੇਂ ਤੁਹਾਡੇ ਪੈਰਾਂ ਨੂੰ ਪੂਰੀ ਤਰ੍ਹਾਂ ਜ਼ਮੀਨ ਤੇ ਆਰਾਮ ਕਰਨਾ ਚਾਹੀਦਾ ਹੈ। ਇਹ ਬਹੁਤ ਜ਼ਰੂਰੀ ਹੈ, ਅਜਿਹਾ ਨਾ ਹੋਵੇ ਕਿ ਤੁਹਾਡੇ ਪੈਰ ਹਵਾ ਵਿੱਚ ਫਸ ਜਾਣ। ਤੁਸੀਂ ਬੈੱਡ ਨੂੰ ਬਹੁਤ ਉੱਚਾ ਕੀਤਾ ਹੈ ਅਤੇ ਤੁਸੀਂ ਅਚਾਨਕ ਹੇਠਾਂ ਉਤਰ ਜਾਂਦੇ ਹੋ, ਤੁਹਾਡੇ ਪੈਰ ਜ਼ਖਮੀ ਹੋ ਜਾਂਦੇ ਹਨ ਜਾਂ ਇਸ ਲਈ ਇਹ ਬਹੁਤ ਮਹੱਤਵਪੂਰਨ ਹੈ। ਇਸ ਦੇ ਲਈ ਜਦੋਂ ਤੁਸੀਂ ਬੈੱਡ ਤੋਂ ਬਾਹਰ ਨਿਕਲਦੇ ਹੋ ਤਾਂ ਤੁਹਾਡੇ ਪੈਰਾਂ ਨੂੰ ਜ਼ਮੀਨ ਤੇ ਆਰਾਮ ਕਰਨਾ ਚਾਹੀਦਾ ਹੈ। ਅਸੀਂ ਬੈੱਡ ਦੀ ਉਚਾਈ ਦੇ ਹਿਸਾਬ ਨਾਲ ਇਸ ਦੀ ਉਚਾਈ ਤੈਅ ਕਰਦੇ ਹਾਂ। ਇਸ ਲਈ ਅਸੀਂ ਇਸ ਦੀ ਉਚਾਈ ਨੂੰ ਧਿਆਨ ਵਿੱਚ ਰੱਖਦੇ ਹੋਏ ਬੈਕ ਏਰੀਆ ਨੂੰ ਡਿਜ਼ਾਈਨ ਕਰਾਂਗੇ। ਮਨ ਵਿੱਚ ਜੇਕਰ ਤੁਹਾਡਾ ਚਟਾਈ ਅੱਠ ਇੰਚ ਜਾਂ ਦਸ ਇੰਚ ਦਾ ਗੱਦਾ ਹੈ ਤਾਂ ਅਸੀਂ ਇਸ ਨੂੰ ਉਸੇ ਹਿਸਾਬ ਨਾਲ ਘਟਾਵਾਂਗੇ ਤਾਂ ਜੋ ਤੁਹਾਨੂੰ ਸਹੀ ਉਚਾਈ ਮਿਲ ਸਕੇ।
ਵੀਹ ਵੀਹ ਚੌਵੀ ਇੰਚ ਦੋ ਤਦ ਤੱਕ ਉਚਾਈ ਠੀਕ ਹੈ ਅਤੇ ਉਸ ਅਨੁਸਾਰ ਸਾਈਡ ਟੇਬਲ ਦਾ ਮਿਲਾਨ ਕੀਤਾ ਜਾਂਦਾ ਹੈ, ਭਾਵੇਂ ਇਹ ਪੱਧਰ ਵਿੱਚ ਹੈ, ਭਾਵੇਂ ਸਾਈਡ ਟੇਬਲ ਬਹੁਤ ਨੀਵਾਂ ਜਾਂ ਬਹੁਤ ਉੱਚਾ ਹੋਵੇਗਾ, ਦੋਵੇਂ ਅਸੰਗਤ ਹਨ। ਇੱਥੇ ਬਹੁਤ ਵਧੀਆ ਨੁਕਤੇ ਹਨ, ਪਰ ਬਹੁਤ ਵਿਹਾਰਕ ਨੁਕਤੇ ਹਨ। ਇਹ ਨੁਕਤੇ ਤੁਹਾਨੂੰ ਇੱਕ ਚੰਗਾ ਸੱਟੇਬਾਜ਼ ਨਹੀਂ ਬਣਾਉਂਦੇ ਹਨ।
ਪਰ ਜਦੋਂ ਤੁਸੀਂ ਇਸ ਦੀ ਪ੍ਰੈਕਟੀਕਲ ਵਰਤੋਂ ਕਰਦੇ ਹੋ ਤਾਂ ਤੁਹਾਨੂੰ ਲੱਗਦਾ ਹੈ ਕਿ ਇਹ ਗਲਤ ਹੋ ਗਿਆ ਹੈ, ਇਹ ਬਹੁਤ ਜ਼ਿਆਦਾ ਜਾਂ ਬਹੁਤ ਘੱਟ ਹੈ, ਜਾਂ ਇਸ ਦੇ ਅੰਦਰ ਸਟੋਰੇਜ ਸਹੀ ਨਹੀਂ ਹੈ। ਤੁਸੀਂ ਦੋ ਸਾਈਡ ਸਟੋਰੀਜ਼ ਲਈਆਂ ਹਨ, ਵਿਚਕਾਰਲੀ ਇੱਕ ਨੂੰ ਖੋਲ੍ਹਣਾ ਬਹੁਤ ਮੁਸ਼ਕਲ ਹੈ ਕਿਉਂਕਿ ਤੁਹਾਨੂੰ ਇੱਥੇ ਜਗ੍ਹਾ ਨਹੀਂ ਮਿਲ ਰਹੀ। ਸਾਈਡ ਟੇਬਲ ਆ ਗਿਆ ਹੈ ਅਤੇ ਪਿਛਲੇ ਪਾਸੇ ਇੱਕ ਹੋਰ ਕਵਰ ਹੈ। ਤੁਹਾਨੂੰ ਇਸ ਨੂੰ ਖੋਲ੍ਹਣ ਵਿੱਚ ਬਹੁਤ ਮੁਸ਼ਕਲ ਹੋਵੇਗੀ, ਜੋ ਕਿ ਪੂਰੀ ਤਰ੍ਹਾਂ ਨਾਲ ਫਰੰਟ ਲੋਡ ਹੁੰਦਾ ਹੈ, ਜਿਵੇਂ ਕਿ ਫਰੰਟ ਪੂਰੀ ਤਰ੍ਹਾਂ ਖੁੱਲ੍ਹਿਆ ਹੋਇਆ ਹੈ। ਇਸ ਵਿੱਚ ਤੁਹਾਡਾ ਕੋਣ ਕੋਰਟੇ ਪੰਜ ਡਿਗਰੀ ਦਾ ਬਣਿਆ ਹੋਇਆ ਹੈ। ਇਸ ਵਿੱਚ ਤੁਹਾਨੂੰ ਪਿੱਛੇ ਦੀਆਂ ਕਹਾਣੀਆਂ ਦੀ ਵਰਤੋਂ ਕਰਨ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ ਕਿਉਂਕਿ ਤੁਹਾਡਾ ਹੱਥ ਇਸ ਤੱਕ ਪਹੁੰਚਣ ਦੇ ਯੋਗ ਨਹੀਂ ਹੁੰਦਾ। ਇਹ ਵਿਹਾਰਕ ਨੁਕਤੇ ਹਨ, ਬਾਰੀਕ ਨੁਕਤੇ ਜੋ ਤੁਹਾਨੂੰ ਕੋਈ ਵੀ ਬਹੁਤ ਮੁਸ਼ਕਲ ਨਾਲ ਨਹੀਂ ਦੱਸੇਗਾ। ਇਸ ਤੋਂ ਇਲਾਵਾ ਇੱਥੇ ਰੰਗ ਹਨ, ਪਰ ਦੋ ਰੰਗ ਹਨ, ਇੱਕ ਇਕਾਈ ਦਾ ਰੰਗ ਹੈ ਅਤੇ ਇੱਕ ਫੈਬਰਿਕ ਦਾ ਰੰਗ ਹੈ। ਯੂਨਿਟ ਦੇ ਰੰਗ ਵਿੱਚ ਲੱਕੜ, ਜਦੋਂ ਤੁਸੀਂ ਟੀਕ ਦੀ ਲੱਕੜ ਦੀ ਵਰਤੋਂ ਕਰ ਰਹੇ ਹੋ ਤਾਂ teak wood finish light dark ਤੁਹਾਡੀ ਪਸੰਦ ਹੈ। ਜੇਕਰ ਤੁਸੀਂ ਚਾਹੁੰਦੇ ਹੋ ਤਾਂ ਇਹ ਤੁਹਾਡੀ ਪਸੰਦ ਹੈ। ਮੈਟ ਅਤੇ ਗਲਾਸ ਵੀ ਤੁਹਾਡੀ ਹੈ। ਚੋਂ।
ਇਸ ਲਈ ਜੋ ਵੀ ਤੁਸੀਂ ਚਾਹੁੰਦੇ ਹੋ, ਜੇ ਤੁਸੀਂ ਚਮਕਣਾ ਚਾਹੁੰਦੇ ਹੋ ਤਾਂ ਚਮਕ ਹੈ। ਜੇਕਰ ਤੁਸੀਂ ਥੋੜ੍ਹੀ ਜਿਹੀ ਚਮਕ ਨਹੀਂ ਚਾਹੁੰਦੇ ਹੋ ਤਾਂ ਅਸੀਂ ਕਹਿੰਦੇ ਹਾਂ ਜਿਵੇਂ ਕਿ ਸੈਮੀ ਮੈਟ ਜਾਂ ਸੈਮੀ ਗਲੋਸ ਜਾਂ ਮੈਟ ਫਿਨਿਸ਼ ਵੀ ਪ੍ਰਦਾਨ ਕਰੋ। ਤੁਹਾਡੀ ਪਸੰਦ ਮਹੱਤਵਪੂਰਨ ਹੈ, ਤੁਹਾਨੂੰ ਕੀ ਪਸੰਦ ਹੈ। ਰੰਗ ਅਖਰੋਟ, mahogany dual shade, triple shade white, off white, golden highlighting ਦੀ ਗੱਲ ਕਰੀਏ ਤਾਂ ਉਸ ਤੋਂ ਬਾਅਦ leafing, gold leafing, silver leafing, ਇਹ ਸਭ ਅਸੀਂ ਪਹਿਲਾਂ ਹੀ ਕਰ ਚੁੱਕੇ ਹਾਂ। ਹਜ਼ਾਰਾਂ ਬਿਸਤਰੇ ਬਣਾ ਕੇ ਅਸੀਂ ਉਹਨਾਂ ਨੂੰ ਪੂਰੀ ਦੁਨੀਆ, ਪੰਜਾਹ ਦੇਸ਼ਾਂ ਅਤੇ ਪੂਰੇ ਭਾਰਤ ਵਿੱਚ ਪਹੁੰਚਾ ਦਿੱਤਾ ਹੈ, ਚਾਹੇ ਉਹ ਮਹਿਲ ਹੋਵੇ ਜਾਂ ਫਾਇ ਪਰ ਹੋਵੇ ਜਾਂ ਬੰਬਲੇ, ਅਸੀਂ ਹਰ ਲੜਾਈ ਵਿੱਚ ਆਪਣਾ ਸਾਮਾਨ ਪਹੁੰਚਾਇਆ ਹੈ ਅਤੇ ਹੁਣ ਜੋ ਫੋਟੋਆਂ ਤੁਹਾਡੇ ਸਾਹਮਣੇ ਆ ਰਹੀਆਂ ਹਨ, ਉਹ ਪ੍ਰਸ਼ੰਸਾ ਪੱਤਰਾਂ ਦੀਆਂ ਫੋਟੋਆਂ ਹਨ। ਅਸੀਂ ਹਜ਼ਾਰਾਂ ਯੂਨਿਟ ਬਣਾ ਕੇ ਦੁਨੀਆ ਭਰ ਵਿੱਚ ਪਹੁੰਚਾ ਚੁੱਕੇ ਹਾਂ। ਜਦੋਂ ਇਹ ਡਿਲੀਵਰ ਕੀਤਾ ਗਿਆ ਸੀ, ਕਲਾਇੰਟ ਨੇ ਕਿਹਾ ਉਹ ਬਹੁਤ ਖੁਸ਼ ਸੀ। ਉਸਨੇ ਇਸ ਨੂੰ ਪੁਟੋਸ ਵਿੱਚ ਸਾਡੇ ਕੋਲ ਵਾਪਸ ਭੇਜਿਆ, ਉਸ ਦੇ ਆਸ਼ੀਰਵਾਦ, ਪਿਆਰ ਅਤੇ ਹੋਰ ਆਦੇਸ਼ਾਂ ਦੇ ਨਾਲ ਜੋ ਕਿ ਸੰਦਰਭ ਵਿੱਚ ਆਉਂਦੇ ਹਨ। ਹਵਾਲਾ ਆਰਡਰ ਉਦੋਂ ਹੀ ਆਉਂਦੇ ਹਨ ਜਦੋਂ ਗੁਣਵੱਤਾ ਚੰਗੀ ਹੋਵੇ ਜਾਂ ਕੀਮਤ ਵਾਜਬ ਹੋਵੇ। ਜੇਕਰ ਕੀਮਤ ਬਹੁਤ ਮਹਿੰਗੀ ਹੈ ਜਾਂ ਗੁਣਵੱਤਾ ਚੰਗੀ ਨਹੀਂ ਹੈ ਤਾਂ ਤੁਹਾਨੂੰ ਕਦੇ ਵੀ ਹਵਾਲਾ ਆਦੇਸ਼ ਨਹੀਂ ਮਿਲਣਗੇ। ਸੱਤਰ ਪ੍ਰਤੀਸ਼ਤ ਤੋਂ ਅੱਸੀ ਪ੍ਰਤੀਸ਼ਤ ਆਰਡਰ ਦੇ ਸੰਦਰਭ ਤੋਂ ਹੈ, ਇਸ ਲਈ ਇਹ ਸਾਡੇ ਕੰਮ ਦੀ ਗੁਣਵੱਤਾ ਨੂੰ ਵੀ ਮਾਪਦਾ ਹੈ। ਜੇ ਅਸੀਂ ਬੈੱਡਰੂਮ ਦੇ ਸੰਕਲਪ ਬਾਰੇ ਗੱਲ ਕਰੀਏ ਤਾਂ ਸਾਡੇ ਕੋਲ ਸਾਈਡ ਟੇਬਲ ਹੈ ਅਤੇ ਡਰੈਸਿੰਗ ਯੂਨਿਟ। ਅੱਜਕੱਲ੍ਹ ਇਹ ਧਾਰਨਾ ਹੈ ਕਿ ਕਮਰੇ ਦੀ ਕੁਰਸੀ ਬਹੁਤ ਆਰਾਮਦਾਇਕ ਹੈ। ਜੇ ਤੁਸੀਂ ਹਰ ਸਮੇਂ ਬਿਸਤਰੇ ਤੇ ਨਹੀਂ ਬੈਠਣਾ ਚਾਹੁੰਦੇ ਤਾਂ ਤੁਸੀਂ ਆਪਣੀ ਕੁਰਸੀ ਤੇ ਬੈਠ ਕੇ ਕੋਈ ਕਿਤਾਬ ਪੜ੍ਹ ਰਹੇ ਹੋ। ਤੁਹਾਨੂੰ ਕੌਫੀ ਜਾਂ ਚਾਹ ਪੀਣੀ ਪਵੇਗੀ ਆਪਣੇ ਕਮਰੇ ਵਿੱਚ ਆਪ। ਟੀਵੀ ਤੇ ਹੈ, ਟੀਵੀ ਤੇ ਹੈ, ਟੀਵੀ ਉੱਤੇ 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 ਹੈ। ਸਬਸਕ੍ਰਾਈਬ ਕਰੋ। ਕੌਫੀ ਪੀਓ, ਇੱਕ ਕਿਤਾਬ ਪੜ੍ਹੋ, ਆਪਣੇ ਬੈੱਡਰੂਮ ਵਿੱਚ ਆਰਾਮ ਕਰੋ, ਆਪਣੀ ਜਗ੍ਹਾ ਵਿੱਚ ਜਿੱਥੇ ਤੁਸੀਂ ਹਰ ਕਿਸੇ ਦੇ ਨਾਲ ਹੋ, ਕਿਉਂਕਿ ਆਮ ਤੌਰ ਤੇ ਤੁਹਾਡੇ ਬੈੱਡਰੂਮ ਦਾ ਅੱਧਾ ਆਰਾਮ ਹੋਰ ਕਿਤੇ ਨਹੀਂ ਮਿਲਦਾ। ਇਸ ਤੋਂ ਇਲਾਵਾ ਤੁਸੀਂ ਇਸ ਵਿੱਚ ਪਿਆਰ ਦੇ ਕਈ ਡਿਜ਼ਾਈਨ ਵੀ ਰੱਖ ਸਕਦੇ ਹੋ। ਸ਼ਹਿਰ ਦੀਵਾਨ ਦਾ ਸੰਕਲਪ, ਜਿਸ ਨੂੰ ਡਿਬੇਟ ਵੀ ਕਿਹਾ ਜਾਂਦਾ ਹੈ, ਡਰੈਸਿੰਗ ਯੂਨਿਟ, ਵਾਰਡਰੋਬ ਹੈ। ਇਹ ਸਾਰੀਆਂ ਵਾਧੂ ਚੀਜ਼ਾਂ ਹਨ ਜੋ ਅਸੀਂ ਜੋ ਵੀ ਚਾਹੁੰਦੇ ਹੋ ਉਸ ਨਾਲ ਮੇਲ ਖਾਂਦੇ ਡਿਜ਼ਾਈਨ ਕਰਦੇ ਹਾਂ। ਤੁਹਾਨੂੰ ਟੀਵੀ ਯੂਨਿਟ ਸਥਾਪਿਤ ਕਰਨਾ ਚਾਹੀਦਾ ਹੈ ਅਤੇ ਤੁਹਾਨੂੰ ਇਸ ਦੇ ਨਾਲ ਕੁਝ ਹੋਰ ਜੋੜਨਾ ਚਾਹੀਦਾ ਹੈ। ਸਹੇਲੀ ਤੇ ਬੈਠ ਕੇ ਸਾਹਮਣੇ ਮੰਜੇ ਦਾ ਬੈਚ ਬਣਦਾ ਹੈ, ਇਸ ਨੂੰ ਓਟੋਮੈਨ ਕਹਿੰਦੇ ਹਨ। ਜੇ ਤੁਸੀਂ ਇਸ ਨੂੰ ਲਗਾਉਣਾ ਚਾਹੁੰਦੇ ਹੋ, ਇਹ ਵੀ ਇੱਕ ਵਧੀਆ ਸੰਕਲਪ ਹੈ। ਇੱਕ ਵਾਰ ਫਿਰ ਰੰਗ ਦੀ ਗੱਲ ਕਰੀਏ, ਵੇਖੋ, ਬੈੱਡਰੂਮ ਇੱਕ ਪਿਆਰ ਦੀ ਜਗ੍ਹਾ ਹੈ। ਆਰਾਮ ਕਰੋ, ਜਿੱਥੇ ਤੁਸੀਂ ਸ਼ਾਂਤੀ ਨਾਲ ਸੌਂ ਸਕਦੇ ਹੋ, ਅਤੇ ਇੱਕ ਮਹਿਲ ਜਿੱਥੇ ਤੁਸੀਂ ਸ਼ਾਂਤੀ ਨਾਲ ਸੌਂ ਸਕਦੇ ਹੋ। ਸ਼ਾਂਤੀ ਲਈ ਇੱਕ ਰੰਗ ਦੀ ਥੀਮ ਵੀ ਹੈ, ਜਿਵੇਂ ਕਿ ਤੁਸੀਂ ਆਪਣੇ ਪਰਦੇ ਪਰਦੇ ਵਾਲਪੇਪਰ ਲਗਾਏ ਹਨ।
ਕੀ ਇਹ ਇਸ ਦਾ ਰੰਗ ਹੈ ਜਾਂ ਕੀ ਤੁਸੀਂ ਆਪਣੀ ਛੱਤ ਦੀ ਲਾਈਟ ਪੋਰਸੀਲਿੰਗ ਨੂੰ ਸਥਾਪਿਤ ਕੀਤਾ ਹੈ?
ਨਾਲ ਹੀ ਜੇ ਕੋਈ ਮੈਨੂੰ ਪੁੱਛਦਾ ਹੈ ਤਾਂ ਮੈਂ ਬੈੱਡਰੂਮ ਲਈ ਸੁੰਦਰ ਰੰਗਾਂ ਦੀ ਸਿਫਾਰਸ਼ ਕਰਦਾ ਹਾਂ। ਆਮ ਤੌਰ ਤੇ ਮੈਂ ਗੂੜ੍ਹੇ ਰੰਗਾਂ ਨੂੰ ਤਰਜੀਹ ਨਹੀਂ ਦਿੰਦਾ, ਇਹ ਮੇਰੀ ਨਿੱਜੀ ਪਸੰਦ ਹੈ, ਪਰ ਅਸੀਂ ਇੱਕ ਵਿਕਲਪ ਆਰਕੀਟੈਕਚਰ ਬਣਾਉਂਦੇ ਹਾਂ। ਇਹ ਤੁਹਾਡੀ ਮਰਜ਼ੀ ਹੈ, ਮੇਰੀ ਮਰਜ਼ੀ ਨਹੀਂ, ਇਸ ਲਈ ਆਓ ਤੁਸੀਂ ਜੋ ਕਿਹਾ ਹੈ ਉਸ ਨੂੰ ਸਵੀਕਾਰ ਕਰੀਏ। ਕੰਧ ਸਟੋਰੇਜ ਫੈਬਰਿਕ ਡਿਜ਼ਾਈਨ। ਤੁਸੀਂ ਜੋ ਵੀ ਬਦਲਾਅ ਕਰਨਾ ਚਾਹੁੰਦੇ ਹੋ, ਜੇਕਰ ਤੁਹਾਨੂੰ ਇਹ ਸਿਖਰ ਪਸੰਦ ਨਹੀਂ ਹੈ, ਇਹ ਡਿਜ਼ਾਈਨ ਪਸੰਦ ਨਹੀਂ ਹੈ, ਅਸੀਂ ਬਦਲਾਅ ਕਰਾਂਗੇ। ਅਸੀਂ ਅਜਿਹੇ ਵਧੀਆ ਵੇਰਵਿਆਂ ਵਿੱਚ ਜਾਂਦੇ ਹਾਂ ਅਤੇ ਕੰਮ ਕਰਦੇ ਹਾਂ।
ਤੁਹਾਨੂੰ ਕਿਸੇ ਹੋਰ ਫੈਬਰਿਕ ਦੀ ਲੋੜ ਹੈ, ਤੁਹਾਨੂੰ ਫੁੱਲਦਾਰ ਪੈਟਰਨ ਵਾਲਾ ਡੈਮਾਸਕ ਚਾਹੀਦਾ ਹੈ, ਉਹ ਸਾਰੇ ਤੁਹਾਨੂੰ ਪ੍ਰਦਾਨ ਕਰਦੇ ਹਨ। ਰੰਗਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਹੈ, ਫੁੱਲਾਂ ਦੀ ਛਾਂ, ਪੀਲਾ, ਨੀਲਾ, ਗੁਲਾਬੀ ਆਦਿ ਸਮੇਤ ਕਈ ਰੰਗ ਹਨ।
ਆਪਣੀ ਪਸੰਦ ਦੀ ਚੋਣ ਕਰਨ ਲਈ ਬੇਝਿਜਕ ਮਹਿਸੂਸ ਕਰੋ। ਖਾਸ ਨਾਲ ਡਰਾ ਕਰੋ, ਕੰਪਿਊਟਰ ਨਾਲ ਡਰਾ ਕਰੋ, ਨਾਲ ਡਰਾ ਕਰੋ, ਆਪਣੀ ਪਸੰਦ ਅਨੁਸਾਰ ਡਰਾ ਕਰੋ। ਅਸੀਂ ਇਸ ਨੂੰ ਤੁਹਾਡੇ ਲਈ ਬਣਾਵਾਂਗੇ ਅਤੇ ਇਸ ਨੂੰ ਤੁਹਾਡੇ ਘਰ ਪਹੁੰਚਾਵਾਂਗੇ, ਜਿੱਥੇ ਵੀ ਤੁਸੀਂ ਭਾਰਤ ਵਿੱਚ ਜਾਂ ਭਾਰਤ ਤੋਂ ਬਾਹਰ ਹੋ। ਇੰਸਟਾਲੇਸ਼ਨ ਦੀ ਗੱਲ ਕਰੀਏ ਤਾਂ ਇੰਸਟਾਲੇਸ਼ਨ ਬਹੁਤ ਸਰਲ ਹੈ। ਅੱਗੇ ਵੱਖਰਾ ਹੈ, ਪਿਛਲਾ ਵੱਖਰਾ ਹੈ, ਦੋ ਡੱਬੇ ਵੱਖਰੇ ਹਨ। ਬਕਸਿਆਂ ਨੂੰ ਜੋੜੋ, ਸਲਾਟ ਵਿੱਚ ਪਿੱਛੇ ਆਪਣੀ ਥਾਂ ਤੇ ਆ ਜਾਵੇਗਾ, ਇਹ ਆਪਣੀ ਥਾਂ ਤੇ ਆ ਜਾਵੇਗਾ। ਚਾਰ ਬੋਲਟ ਤੰਗ ਹੋਣਗੇ, ਪੰਜ ਮਿੰਟ ਇੰਸਟਾਲੇਸ਼ਨ। ਤੁਹਾਡੀ ਸਟੋਰੇਜ ਡਿਵਾਈਸ ਪੰਜ ਮਿੰਟਾਂ ਵਿੱਚ ਇੰਸਟਾਲ ਹੋ ਜਾਂਦੀ ਹੈ। ਇਹ ਬਹੁਤ ਹੀ ਸਧਾਰਨ ਹੈ। ਦੁਨੀਆ ਭਰ ਵਿੱਚ ਭੇਜੀ ਗਈ ਹੈ। ਅੱਜ ਤੱਕ ਕੋਈ ਵੀ ਇੰਸਟਾਲੇਸ਼ਨ ਲਈ ਕਿਤੇ ਨਹੀਂ ਆਇਆ ਹੈ। ਅਤੇ ਹੁਣ ਕੀਮਤ ਬਾਰੇ ਗੱਲ ਕਰੀਏ ਕਿ ਕੀਮਤ ਹਮੇਸ਼ਾ ਇੱਕ ਤੱਕ ਹੁੰਦੀ ਹੈ। ਤੁਸੀਂ ਵਿਚਾਰ ਕਰੋ, ਵੇਖੋ, ਸਾਡਾ ਕੰਮ ਹੱਥਾਂ ਦਾ ਕੰਮ ਹੈ, ਕੰਮ ਹੱਥ ਨਾਲ ਹੁੰਦਾ ਹੈ, ਕਾਰੀਗਰ ਵਾਲ ਹਨ, ਸਮੱਗਰੀ ਬਹੁਤ ਉੱਚ ਗੁਣਵੱਤਾ ਦੀ ਜਾਪਦੀ ਹੈ।
ਅੰਦਰਲੀ ਕੁਸ਼ਨ ਹੋਵੇ, ਫੈਬਰਿਕ ਹੋਵੇ, ਲੇਸਰੇਟ ਹੋਵੇ, ਪੇਂਟ ਕੁਆਲਿਟੀ ਹੋਵੇ, ਅਸੀਂ ਨਿਰੋਲੈਕ, ਏਸ਼ੀਅਨ, ਸਿਰਕਾ ਵਰਗੇ ਉੱਚ ਗੁਣਵੱਤਾ ਵਾਲੇ ਪੇਂਟਸ ਦੀ ਵਰਤੋਂ ਕਰਦੇ ਹਾਂ।
ਮਾਸਟਰ ਕਾਰੀਗਰ ਕੰਮ ਕਰਦੇ ਹਨ। ਇਸ ਨੂੰ ਤਿਆਰ ਕਰਨ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ। ਇਸ ਲਈ ਸਾਡਾ ਸਾਮਾਨ ਸਸਤਾ ਨਹੀਂ ਹੁੰਦਾ। ਅਸੀਂ ਸਸਤਾ ਫਰਨੀਚਰ ਨਹੀਂ ਵੇਚਦੇ। ਜੇਕਰ ਤੁਸੀਂ ਵਿਦਿਆਰਥੀ ਹੋ ਜਾਂ ਤੁਹਾਡੇ ਕੋਲ ਚੱਲ ਚੱਲਣ ਵਾਲੀ ਨੌਕਰੀ ਹੈ, ਤੁਹਾਨੂੰ ਹਰ ਦੋ ਸਾਲ ਵਿੱਚ ਘੁੰਮਣਾ ਪੈਂਦਾ ਹੈ, ਤਾਂ ਅਜਿਹੇ ਵਿੱਚ ਤੁਹਾਨੂੰ ਬਹੁਤ ਮਹਿੰਗਾ ਫਰਨੀਚਰ ਨਹੀਂ ਖਰੀਦਣਾ ਚਾਹੀਦਾ, ਕਿਉਂਕਿ ਇਹ ਜ਼ਿਆਦਾਤਰ ਹਿੱਲਣ ਦੌਰਾਨ ਟੁੱਟ ਜਾਂਦਾ ਹੈ। ਜੇਕਰ ਤੁਸੀਂ ਕੁਆਲਿਟੀ ਫਰਨੀਚਰ, ਡਿਜ਼ਾਈਨਰ ਫਰਨੀਚਰ, ਚੰਗੇ ਫਰਨੀਚਰ ਦੀ ਤਲਾਸ਼ ਕਰ ਰਹੇ ਹੋ ਤਾਂ ਆਸਨ ਸਭ ਤੋਂ ਵਧੀਆ ਵਿਕਲਪ ਉਪਲਬਧ ਹੈ। ਪੂਰੇ ਭਾਰਤ ਵਿੱਚ ਕਿਤੇ ਵੀ ਕਿਸੇ ਵੀ ਫਰਨੀਚਰ ਵਿਕਰੇਤਾ ਨਾਲ ਗੱਲ ਕਰੋ, ਹਰ ਕੋਈ ਅਰਸੀਨ ਦਾ ਨਾਮ ਜਾਣਦਾ ਹੈ, ਕਿਉਂਕਿ ਉਸਨੇ ਬਹੁਤ ਸਾਰਾ ਕੰਮ ਕੀਤਾ ਹੈ। Social media, YouTube, Twitter, LinkedIn ਅਤੇ ਇੰਸਟਾਗ੍ਰਾਮ, ਜੋ ਵੀ ਪਲੇਟਫਾਰਮ ਤੁਸੀਂ ਜਾਣਦੇ ਹੋ, ਅਰਸ਼ਨ ਉਹਨਾਂ ਸਾਰੇ ਪਲੇਟਫਾਰਮਾਂ ਤੇ ਮੌਜੂਦ ਹੈ ਅਤੇ ਅਸੀਂ ਇਸ ਨੂੰ ਇੰਨਾ ਪ੍ਰਮੋਟ ਕੀਤਾ ਹੈ ਕਿ ਅੱਜ ਕਾਰਵਿਨ ਫਰਨੀਚਰ ਬਹੁਤ ਵਾਪਸ ਆ ਗਿਆ ਹੈ।
ਇਸ ਦੀ ਮੰਗ ਭਾਰਤ ਵਿੱਚ ਹੀ ਨਹੀਂ, ਸਗੋਂ ਭਾਰਤ ਤੋਂ ਬਾਹਰ ਵੀ ਹੈ। ਪਰ ਇਸ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਜਦੋਂ ਆਰਸਨ ਫਰਨੀਚਰ ਇਸ ਨੂੰ ਬਣਾਉਂਦੇ ਹਨ, ਤਾਂ ਉਹ ਇਸ ਨੂੰ ਵਧੀਆ ਕੀਮਤ ਵਿੱਚ ਬਣਾਉਂਦੇ ਹਨ ਅਤੇ ਸਾਡੇ ਖਰਚੇ ਬਹੁਤ ਘੱਟ ਹਨ। ਵੱਡੇ ਸ਼ਹਿਰਾਂ ਨਾਲ ਤੁਲਨਾ ਕਰੋ ਜਿੱਥੇ ਕਿਰਾਇਆ ਬਹੁਤ ਜ਼ਿਆਦਾ ਹੈ, ਮਜ਼ਦੂਰੀ ਬਹੁਤ ਜ਼ਿਆਦਾ ਹੈ, ਹਰ ਚੀਜ਼ ਮਹਿੰਗੀ ਹੈ। ਇੱਥੇ ਸਾਡੇ ਖਰਚੇ ਘੱਟ ਹਨ। ਇਸ ਲਈ ਅਸੀਂ ਤੁਹਾਨੂੰ ਭਾਰਤ ਵਿੱਚ ਜਾਂ ਭਾਰਤ ਤੋਂ ਬਾਹਰ ਜਿੱਥੇ ਵੀ ਹੋ ਸਭ ਤੋਂ ਵਧੀਆ ਕੀਮਤ ਦਿੰਦੇ ਹਾਂ। ਹੋਮ ਡਿਲੀਵਰੀ ਇੰਡੀਆ ਜਾਂ ਫੈਕਟਰੀ ਦੇਸ਼, ਜਿੱਥੇ ਅਸੀਂ ਪਹਿਲਾਂ ਹੀ ਸਭ ਤੋਂ ਵਧੀਆ ਕੀਮਤ ਦੀ ਗਾਰੰਟੀਸ਼ੁਦਾ ਅੱਗ ਦੀ ਡਿਲੀਵਰੀ ਕਰਦੇ ਹਾਂ, ਵਧੀਆ ਗੁਣਵੱਤਾ ਅਤੇ ਇੱਕ ਬ੍ਰਾਂਡ ਮੁੱਲ ਪ੍ਰਦਾਨ ਕਰਦਾ ਹੈ ਜੋ ਤੁਸੀਂ ਚਾਹੁੰਦੇ ਹੋ ਕਿ ਜਦੋਂ ਤੁਸੀਂ ਅੱਗ ਤੋਂ ਆਰਡਰ ਦਿੰਦੇ ਹੋ ਤਾਂ ਪ੍ਰਾਪਤ ਕਰੋ। ਇਸ ਲਈ ਦੇਖੋ ਕਿ ਤੁਹਾਨੂੰ ਕੀ ਪਸੰਦ ਹੈ, ਡਿਜ਼ਾਈਨ ਵਾਂਗ ਸਾਨੂੰ ਭੇਜੋ। ਅਸੀਂ ਤੁਹਾਨੂੰ ਘਰ ਦੀ ਡਿਲੀਵਰੀ ਦੇ ਨਾਲ ਫੈਕਟਰੀ ਕੀਮਤ ਤੇ ਤੁਹਾਡੀ ਪਸੰਦ ਦਾ ਫਰਨੀਚਰ ਬਣਾਵਾਂਗੇ, ਕਿਉਂਕਿ ਹਜ਼ਾਰਾਂ ਗਾਹਕ ਪਹਿਲਾਂ ਹੀ ਪ੍ਰਾਪਤ ਕਰ ਚੁੱਕੇ ਹਨ।
ਕੋਈ ਵੀ ਸਵਾਲ ਨੰਬਰ ਤੁਹਾਡੇ ਸਾਹਮਣੇ ਹੈ, ਕਿਰਪਾ ਕਰਕੇ ਸੰਪਰਕ ਕਰੋ। ਧੰਨਵਾਦ।